ਆ ਵੀ ਮਾਰ ਲਾ। ਉਹੀ ਆ ਡਾਕਟਰ ਵਾਲੀ ਆ।
ਆਪਾਂ ਜਦੋਂ ਦੇ ਰੋਕਦੇ ਚਲ ਰੁਕ ਜਾਂਦੇ।
ਤਾਂ ਜੋ ਕਾਮਲੇ ਬੰਦੇ।
ਇੱਥੋਂ ਵਾਲੋ ਜਿੰਨਾ ਕੁ ਪੈਂਦਾ।
ਮੈਂ ਇੱਥੋਂ ਨਹੀਂ ਬਣੀ, ਇੱਥੋਂ ਨਹੀਂ
ਪਊਗਾ।
ਨਾ ਨਾ, ਪਾਣੀ ਤਾਂ ਵਧੀਆ ਪੂਰਾ ਵਧੀਆ ਪਾਣੀ ਪੈਂਦਾ ਯਾਰ, ਚਾਰ ਪੰਜ ਮੋਟਰਾਂ ਦਾ ਪਾਣੀ
ਕਿੰਨਾ ਕੱਚੀ ਚ ਪਾਣੀ ਹੁੰਦਾ ਸੀ ਯਾਰ।
ਯਾਰ ਅੱਜ ਹੁਣ ਬੰਦ ਕਰਦੇ ਹੁਣ।
ਇੱਕ ਮਿੰਟ, ਇੱਕ ਮਿੰਟ।
ਨੀਵਾਂ।
ਖਾਲੀ ਪਿਆ
ਖਾਲੀ ਪਈ ਹੈ ਜੀ, ਉਧਰ ਦੇਖੋ ਪਾਣੀ ਛੇ ਛੇ ਫੁੱਟ ਪਾਣੀ ਖੜਾ ਗਾ। ਇਹ ਕੱਸੀ ਖਾਲੀ ਪਈ ਹੈ ਜੀ।
ਇਹ ਕੱਸੀ ਚ ਛੜਾਇਆ ਜਾਵੇ ਮੈਨੂੰ। ਇੱਧਰ ਵੀ ਖਾਲੀ ਪਿਆ ਕਿਤੇ ਪਰੇ
ਕੰਧ ਤੋਂ ਵੀ
ਕੱਚੀ ਦੇ ਪਰਲੇ ਪਾਸੇ
ਇੱਧਰ ਸੁੱਕਾ ਜੀ।
ਚੱਲ ਹੋਰ ਓਕੇ ਆ।
ਐਡਜਸਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਕਰਨਦੀਪ ਸਿੰਘ, ਪਿੰਡ ਤਾਜੋਕੇ, ਜ਼ਿਲ੍ਹਾ barnala, ਪਿੰਡ ਤਾਜੋਕੇ ਦਾ ਸਰਪੰਚ ਹਾਂ ਮੈਂ। ਇਹ ਅਸੀਂ ਪਿਛਲੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਲਗਭਗ ਉਨਤਾਲੀ ਸਾਲ ਦੀ ਮੇਰੀ ਉਮਰ ਆ। ਇਸ ਵਾਰੀ ਤਾਂ ਮੀਂਹ ਬਹੁਤ ਜ਼ਿਆਦਾ ਪੈ ਗਿਆ ਜੀ। ਇਹ ਜਦੋਂ ਪਹਿਲਾਂ ਵੀ ਬਾਰਿਸ਼ ਹੁੰਦੀ ਹੈਗੀ, ਲਗਭਗ ਮਹਿਤਾ ਆਪਣਾ ਕਢੈਲੇ ਪਿੰਡ ਦਾ ਪਾਣੀ, ਕਢੈਲੀ ਦਾ, ਤਾਜੋਕੇ ਦਾ, ਇੱਥੇ ਤਿੰਨ ਪਿੰਡਾਂ ਦੀ ਹੱਦ ਬਣ ਜਾਂਦੀ ਹੈ ਜੀ ਆ ਕੇ। ਬੱਲੋ ਹੋ ਗਈ, ਕਢੈਲਾ ਹੋ ਗਿਆ, ਤਾਜੋਕੇ ਹੋ ਗਿਆ। ਇੱਥੇ ਹਰ ਵਾਰੀ ਦੋ ਚਾਰ ਸਾਲ ਛੱਡ ਕੇ ਤਿੰਨ ਸੌ ਕਿੱਲੇ ਦੇ ਵਾਂਗੂ ਹਰ ਵਾਰੀ ਮਰਦਾ ਗਾ। ਬਹੁਤ ਇਹਨਾਂ ਨੇ ਕੋਸ਼ਿਸ਼ਾਂ ਕਰੀਆਂ, ਮਿੱਟੀਆਂ ਵੀ ਪਾਈਆਂ ਵਿਚਾਰਿਆਂ ਨੇ ਬਾਣਾ 'ਚ ਕਿਸਾਨਾਂ ਨੇ, ਕਿਸੇ ਨੇ ਦੋ ਫੁੱਟ ਪਾਈ ਆ, ਕਿਸੇ ਨੇ ਫੁੱਟ ਪਾਈ ਆ, ਪਰ ਫੇਰ ਵੀ ਹਰ ਵਾਰੀ ਫਸਲ ਫੇਰ ਮਰ ਜਾਂਦੀ ਆ। ਮੇਰੀ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਸੀਗੀ, ਲਗਾਤਾਰ ਜਦੋਂ ਦੀ ਬਾਰਿਸ਼ ਹੋ ਰਹੀ ਆ ਟੱਚ ਦੇ ਵਿੱਚ ਨੇ। ਅਸੀਂ ਜਿੱਦੇ ਕਲੋਨੀਆਂ 'ਚ ਰੈਸਕਿਊ ਕਰਕੇ ਲਿਆਏ ਨੌ ਦਸ ਘਰ, ਉਹਦੇ ਐਮ ਐਲ ਏ ਸਾਹਿਬ ਨੇ ਵੀਡੀਓ ਕਾਲ ਵੀ ਲਾਈ ਆ।
ਕਿਹੜੇ ਐਮਐਲਏ ਸਾਹਿਬ ਨਾਲ ਗੱਲ ਹੋਈ?
ਲਾਭ ਸਿੰਘ ਉੱਗੋਕੇ, ਉਹਨਾਂ ਨੇ ਵੀਡੀਓ ਕਾਲ ਵੀ ਲਾਈ ਆ। ਉਹਨਾਂ ਨੇ ਕਿਹਾ ਵੀ ਜਿਹੜੇ ਤਰ੍ਹਾਂ ਦੀ ਸਾਡੀ ਲੋੜ ਆ ਉਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਖੜ੍ਹੇ ਆ, ਵੀ ਇਹ ਤਾਂ ਕੁਦਰਤੀ ਆਫਤ ਆ, ਇਹ ਕਿਸੇ ਦੇ ਸਹਾਰੇ ਨਹੀਂ ਹੈ ਨਾ। ਪਰ ਅਸੀਂ ਇਹ ਪਿਛਲੀਆਂ ਸਰਕਾਰਾਂ 'ਤੇ ਜ਼ਰੂਰ ਥੋੜ੍ਹਾ ਰੋਸ ਕਰਾਂਗੇ, ਕਿਉਂਕਿ ਲੰਮਾ ਚਿਰ ਜਿਹੜੀਆਂ ਸਰਕਾਰਾਂ ਸੱਤਾ ਦੇ ਵਿੱਚ ਰਹੀਆਂ ਨੇ, ਹੁਣ ਇਹ ਕੱਸੀ ਨੌ ਦਸ ਫੁੱਟ ਉੱਚੀ ਹੈ ਜੀ, ਇਹਦੀ ਕੋਈ ਨਿਕਾਸੀ ਕਰੀ ਹੁੰਦੀ, ਥੱਲੇ ਦੀ ਪਾਈਪਲਾਈਨ ਕੋਈ ਪਈ ਹੁੰਦੀ ਤਾਂ ਫਿਰ ਇਹ ਤਿੰਨ ਸੌ ਕਿੱਲਾ ਹਰ ਵਾਰੀ ਇੱਕ ਕਿਸਾਨ ਦਾ ਨਾ ਮਰਦਾ, ਇਹ ਵੰਡਿਆ ਸਿਰ ਦਾ ਪਾਣੀ ਗਾਹਾਂ ਲੰਘ ਜਾਂਦਾ। ਅਸੀਂ ਇਸ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਮੇਰੀ ਐਮ ਐਲ ਏ ਸਾਹਿਬ ਨਾਲ ਵੀ ਗੱਲ ਹੋਈ ਹੈਗੀ ਵੀ ਅਸੀਂ ਇੱਥੇ ਪਾਈਪ ਪਵਾਉਣ ਦੀ ਸਾਰੇ ਕਿਸਾਨ ਵੀਰ ਮੰਗ ਰੱਖਦੇ ਹੈਗੇ, ਕੱਸੀ ਦੇ ਥੱਲੇ ਦੀ ਜਿਹੜੇ ਇਹ ਪਾਈਪ ਪਾਏ ਜਾਣ ਤਾਂ ਕਿ ਹਰ ਵਾਰੀ ਇੱਕ ਕਿਸਾਨ ਹੀ ਨਾ ਮਾਰਿਆ ਜਾਵੇ, ਇਹ ਵੰਡੇ ਸਿਰ ਦਾ ਪਾਣੀ ਗਾਹਾਂ ਲੰਘ ਜੇ।
ਜੇ ਗੱਲ ਕਰੀਏ ਕਿੰਨੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਤਿੰਨ ਸੌ ਏਕੜ?
ਇਹ ਲਗਭਗ ਇਹਦੇ ਵਿੱਚ ਹੈਗਾ ਜੀ ਸੌ ਘਰ ਦੇ ਲਗਭਗ ਹੈਗਾ ਗਾ। ਇਹ ਮੰਨ ਕੇ ਚੱਲੋ ਵੀ ਕਢੈਲੇ ਦਾ ਨੁਕਸਾਨ ਜ਼ਿਆਦਾ ਆ, ਇਹ ਬਠਿੰਡੇ ਜ਼ਿਲ੍ਹੇ 'ਚ ਆ ਗਿਆ, ਤਾਜੋ ਦਾ ਜ਼ਿਆਦਾ ਆ, ਤਾਜੋ ਦਾ ਉਦੋਂ ਵੱਧ ਹੈਗਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਆ ਗਿਆ। ਬੱਲੋ ਦਾ ਇੱਧਰ ਨੁਕਸਾਨ ਹੈ ਨਹੀਂ ਗਾ, ਬੱਲੋ ਦਾ ਤਾਂ ਇੱਕ ਦੋ ਚਾਰ ਕਿੱਲੇ ਹੀ ਹੋਣਗੇ ਮੈਨੂੰ ਲੱਗਦਾ।
ਮੰਗ ਕੀ ਚਾਹੁੰਦੇ ਹੋ ਹੁਣ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਜੀ ਵੀ ਇੱਥੇ ਜਿਹੜੀ ਕੱਸੀ ਆ ਇਹ ਮਹਿਕਮੇ ਤੋਂ, ਆਪਣਾ ਨਹਿਰੀ ਵਿਭਾਗ ਤੋਂ ਇਹਦੀ ਮਨਜ਼ੂਰੀ ਦੇ ਕੇ ਇੱਥੇ ਵੱਡੇ ਪਾਈਪ ਪਾਏ ਜਾਣ ਤਾਂ ਕਿ ਇਹ ਇਸ ਲੋਟ ਠੱਲ ਬਣ ਕੇ ਨਾ ਖੜ੍ਹੇ। ਸਾਡੇ ਪਿੰਡ ਨੂੰ ਵੀ ਨੁਕਸਾਨ ਆ, ਸਾਡੇ ਪਿੰਡ ਨਾਲ ਪਾਣੀ ਜਾ ਲੱਗਦਾ ਜੀ। ਇਹ ਹਰ ਵਾਰੀ ਫਿਰ ਜਦੋਂ ਇਸੇ ਤਰ੍ਹਾਂ ਹੀ ਮੁਸ਼ਕਲ ਆਉਂਦੀ ਹੈਗੀ ਵੀ ਇਹ ਪਾਈਪਲਾਈਨ ਪੈ ਜੇ ਤਾਂ ਕਿ ਹੱਲ ਹੋ ਸਕੇ ਜੀ।
ਮੇਰਾ ਨਾਮ ਜਗਸੀਰ ਸਿੰਘ, ਪਿੰਡ ਤਾਜੋਕੇ, ਜ਼ਿਲ੍ਹਾ barnala।
ਤੇ ਮੈਂ ਪਿਛਲੇ ਕਾਫੀ ਸਮੇਂ ਤੋਂ, ਜਾਣੀ ਲਗਭਗ ਪੰਜਾਹ ਸਾਲ ਦੀ ਮੇਰੀ ਉਮਰ ਹੈ, ਪੰਜਾਹ ਸਾਲ ਤੋਂ ਲੈ ਕੇ ਜਦੋਂ ਵੀ ਬਾਰਿਸ਼ ਹੁੰਦੀ ਹੈ, ਘੱਟ ਤੋਂ ਘੱਟ ਲਗਭਗ ਇਹਦੇ ਤਿੰਨ ਸੌ ਕਿੱਲਾ ਏਕੜ ਹਰ ਵਾਰ ਇੱਥੇ ਨੁਕਸਾਨ ਹੁੰਦਾ ਹੈਗਾ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਭਰ ਜਾਂਦਾ ਹੈ। ਅੱਗੇ ਕੱਸੀ ਹੈ, ਕੱਸੀ ਦੇ ਠੱਲ ਲੱਗ ਕੇ ਪਿੱਛੇ ਪਿੰਡ ਤੱਕ ਪਾਣੀ ਪਹੁੰਚ ਜਾਂਦਾ ਹੈ ਤੇ ਇਹਦੇ ਨਾਲ ਫਸਲਾਂ ਦਾ ਜੋ ਨੁਕਸਾਨ ਹੁੰਦਾ ਹੁੰਦਾ ਤੇ ਰਸਤਾ ਵੀ ਜਿਹੜਾ ਤਾਜੋ ਤੋਂ ਬੱਲੋਂ ਨੂੰ ਕੱਚਾ ਰਸਤਾ ਜਾਂਦਾ, ਉਹਦੇ ਵਿੱਚ ਇੱਕ ਪੀਰਖਾਨਾ ਬਣਿਆ ਹੋਇਆ। ਬਹੁਤ ਜ਼ਿਆਦਾ ਸੰਗਤ ਆਉਣ ਦੀ ਨਾਲ ਨਾਲ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਜਦੋਂ ਵੀ ਇਹ ਪਾਣੀ ਭਰਦਾ ਹੈ ਤਾਂ ਇਸ ਪਾਣੀ ਦੇ ਵਿੱਚ ਦੋਨੇ ਤਿੰਨੇ ਪਿੰਡ ਇਕੱਠੇ ਹੋ ਜਾਂਦੇ, ਉੱਥੇ ਲੜਾਈ ਦੇ ਮਾਹੌਲ ਦਾ ਵੀ ਖਤਰਾ ਬਣਿਆ ਰਹਿੰਦਾ ਹੈਗਾ। ਨਹੀਂ ਜੀ, ਬਹੁਤ ਵਾਰੀ ਅਸੀਂ ਕਹਿ ਚੁੱਕੇ ਹੈਗੇ। ਇੱਥੇ ਇੱਕ ਵਾਰੀ ਮੇਰੀ ਧਿਆਨ ਦੇ ਵਿੱਚ ਹੈਗਾ ਵੀ ਕੱਸੀ ਵੀ ਵੱਢੀ ਹੈਗੀ, ਪ੍ਰਸ਼ਾਸਨ ਨੇ ਵਢਾਈ ਸੀ, ਉਸ ਤੋਂ ਬਾਅਦ ਪੈਪ ਵੀ ਆ ਗਏ ਸੀ ਇੱਥੇ ਤੇ ਸੁਣੀ ਹੈ ਗੱਲ ਇਹ, ਮੈਂ ਦੇਖਿਆ ਨਹੀਂ ਹੈ। ਤੇ ਉਹ ਪੈਪ ਹੈ ਜਿਹੜੀ, ਤੇ ਉਦੋਂ ਬਾਅਦ ਉਹ ਪੈਪ ਇਹ ਨਹੀਂ ਪਤਾ ਵੀ ਕਿੱਧਰ ਗਏ, ਰਫਾ ਤਫਾ ਕਰਦੇ ਕਿੱਧਰ ਨਹੀਂ ਗਏ। ਤੇ ਉਸ ਤੋਂ ਬਾਅਦ ਜਾਣੀ ਆ ਜਾਂਦੇ ਆ, ਮੁੜ ਜਾਂਦੇ ਆ, ਕੋਈ ਅੱਜ ਤੱਕ ਹੱਲ ਨਹੀਂ ਨਿਕਲਿਆ। ਸਾਨੂੰ ਉਮੀਦ ਹੈ ਇਸ ਸਰਕਾਰ ਤੋਂ, ਇਸ ਪ੍ਰਸ਼ਾਸਨ ਤੋਂ ਵੀ ਕੋਈ ਨਾ ਕੋਈ ਹੁਣ ਸਾਡੀ ਬਾਂਹ ਫੜੀ ਜਾਵੇ ਤੇ ਸਾਨੂੰ ਪੂਰੀ ਬਹੁਤ ਤੋਂ ਬਹੁਤ ਜ਼ਿਆਦਾ ਉਮੀਦ ਹੈ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਨੰਬਰਦਾਰ। ਤੇ ਇੱਥੇ ਜਿਹੜਾ ਇਹ ਮਾਮਲਾ ਹੈਗਾ, ਪਿਛਲੇ ਬਹੁਤ ਸਮੇਂ ਤੋਂ, ਜਦੋਂ ਤੋਂ ਵੀ ਮੇਰੀ ਸੁਰਤ ਸੰਭਲੀ ਹੈ, ਜਦੋਂ ਵੀ ਥੋੜਾ ਮੋਟਾ ਹੀ ਪਾਣੀ ਅ, ਮੀਂਹ ਪੈ ਜਾਂਦਾ, ਬਾਰਿਸ਼ ਹੋ ਜਾਂਦੀ ਹੈਗੀ, ਇਹ ਪਿੰਡ ਮਹਿਤੇ ਤੋਂ ਲੈ ਕੇ ਉਧਰ ਪਿੰਡ ਕਢਾਈਦੀ ਤੋਂ ਲੈ ਕੇ ਇੱਥੇ ਤਾਜੋ ਜਿਹੜੀ ਆ ਕੱਸੀ ਲੱਗਦੀ ਹੈ ਨਾ, ਕੱਸੀ ਦੇ ਨਾਲ ਆ ਕੇ ਠੱਲ ਬਣ ਜਾਂਦੀ ਹੈ। ਠੱਲ ਬਣਨ ਦੇ ਕਾਰਨ ਤਕਰੀਬਨ ਇੱਥੇ ਤਿੰਨ ਸੌ ਕਿੱਲਾ ਪੈਲੀ ਜਮ੍ਹਾਂ ਖਤਮ ਹੋ ਜਾਂਦੀ ਹੈ। ਇੱਥੇ ਨਾ ਤਾਂ ਕੋਈ ਅਮ, ਪ੍ਰਸ਼ਾਸਨ ਬਿਨਾਂ ਪਟਵਾਰੀ ਤੋਂ, ਕੱਲ ਪਟਵਾਰੀ ਜ਼ਰੂਰ ਆਇਆ ਸੀਗਾ ਇੱਥੇ, ਇੱਕ ਵਾਰੀ ਦੇਖ ਕੇ ਮੁੜ ਗਿਆ। ਤੇ ਅਸੀਂ ਰਿਪੋਰਟ ਵੀ ਕਰ ਚੁੱਕੇ ਹਾਂ ਐਸ ਡੀ ਐਮ ਸਾਹਿਬ ਨੂੰ, ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਤੇ ਕਿਸੇ ਨੇ ਸਾਡੀ ਸਾਰ ਨਹੀਂ ਲੈਤੀ।
ਕੱਲ ਅਸੀਂ ਹਲਕਾ ਭਦੌੜ ਦੇ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਜਾ ਕੇ ਆਏ ਹਾਂ ਤੇ ਜਿਹੜਾ ਮੀਂਹ ਦੇ ਪਾਣੀ ਨੇ ਜਿਹੜਾ ਸਾਡਾ ਇੱਧਰ ਤਾਜੋਕੇ, ਪੱਖੋ ਕਲਾਂ, ਰੂੜੇ ਕੇ, ਧੌਲਾ ਤੇ ਜਾਂ ਇੱਧਰ ਸਾਡੇ ਭਦੌੜ ਵਾਲੀ ਸਾਈਡ ਤੇ ਵੀ ਕਾਫੀ ਜਿਹੜਾ ਨੁਕਸਾਨ ਉਹ ਕਰਿਆ, ਜਿਹਦੇ ਨਾਲ ਕਾਫੀ ਘਰ ਵੀ ਡਿੱਗੇ ਨੇ ਔਰ ਜਿਹੜੀਆਂ ਫਸਲਾਂ ਦੇ ਵਿੱਚ ਪਾਣੀ ਆ ਉਹ ਵੀ ਜਿਹੜਾ ਕਾਫੀ ਜਿਹੜਾ ਡੁੱਬ ਚੁੱਕੀਆਂ ਨੇ। ਪਾਣੀ ਦਾ ਜਿਹੜਾ ਕੁਦਰਤੀ ਵਹਾਅ ਇੱਧਰ ਨੂੰ ਹੋਣ ਕਰਕੇ ਜਿਹੜਾ ਪਾਣੀ ਅੱਗੇ ਵੀ ਨਿਕਲ ਰਿਹਾ, ਪਰ ਹਲੇ ਵੀ ਕਾਫੀ ਫਸਲਾਂ ਦੇ ਵਿੱਚ ਪਾਣੀ ਖੜਾ ਔਰ ਪ੍ਰਸ਼ਾਸਨ ਜਿਹੜਾ ਲਗਾਤਾਰ ਜਿਹੜਾ ਉਹ ਹਰਕਤ ਦੇ ਵਿੱਚ ਹੈਗਾ ਤੇ ਸਾਰੇ ਪਿੰਡਾਂ 'ਚ ਜਿਹੜੇ ਸਾਡੇ ਗਰੀਬ ਲੋਕਾਂ ਦੇ ਮੱਧ ਵਰਗੀ ਪਰਿਵਾਰਾਂ ਜਿਹੜੇ ਘਰ ਡਿੱਗੇ ਆ ਪੂਰੇ ਹਲਕੇ ਭਦੌੜ ਦੇ, ਜਿਹੜੀ ਉਹਨਾਂ ਦੀ ਜਾਂਚ ਕਰੀ ਜਾ ਰਹੀ ਆ। ਉਹਨਾਂ ਦੀਆਂ ਅਰਜ਼ੀਆਂ ਲੈ ਕੇ ਜਿਹੜਾ ਸਟੇਟ ਨੂੰ ਅਸੀਂ ਬਹੁਤ ਜਲਦ ਇਹ ਅਸੀਂ ਡਿਟੇਲ ਹਰ ਰੋਜ਼ ਹੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲ ਸਕੇ। ਔਰ ਗਿਰਦਾਵਰੀਆਂ ਨੇ ਜਿਹੜੀਆਂ ਹੋ ਰਹੀਆਂ, ਜਿੱਥੇ ਹਲੇ ਚਲੋ ਪਾਣੀ ਖੜਾ ਹੀ ਆ ਉੱਥੇ ਤਾਂ ਜਿਹੜਾ ਹਲੇ ਨਹੀਂ ਕੋਈ ਉਹਦੀ ਜਾਂਚ ਹਲੇ ਕਰ ਸਕਦੇ, ਜਿਵੇਂ ਜਿਵੇਂ ਪਾਣੀ ਸੁੱਕੀ ਜਾਊਗਾ ਉਹ ਸਾਰਾ ਉਸ ਤਰੀਕੇ ਨਾਲ ਉਹਦੀ ਕਾਰਵਾਈ ਹੋਊਗੀ। ਔਰ ਮੁੱਖ ਮੰਤਰੀ ਸਾਹਿਬ ਔਰ ਪੂਰੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ। ਜਿਵੇਂ ਆ ਪੂਰੇ ਪੰਜਾਬ ਚੋਂ ਹੀ ਜਿਹੜਾ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਨੇ, ਚਲੋ ਆਪਣੇ ਹਲੇ ਪਰਮਾਤਮਾ ਦੀ ਕਿਰਪਾ ਕੇ ਨੁਕਸਾਨ ਥੋੜ੍ਹਾ ਹੈ, ਪਰ ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਤਰਨ ਤਾਰਨ, ਅੰਮ੍ਰਿਤਸਰ ਸਾਹਿਬ ਸਾਈਡ 'ਤੇ ਜਿਹੜਾ ਨੁਕਸਾਨ ਆ ਉਹ ਬਹੁਤ ਵੱਡੀ ਪੱਧਰ 'ਤੇ ਹੋਇਆ ਔਰ ਅਸੀਂ ਲਗਾਤਾਰ ਲੱਗੇ ਹੋਏ ਹਾਂ, ਜਿਹੜਾ ਮੁਆਵਜ਼ਾ ਸਾਰੇ ਲੋਕਾਂ ਨੂੰ ਦਿੱਤਾ ਜਾਊ।
ਸਰ, ਇੱਕ ਤਾਜੋਕੇ ਪਿੰਡ ਦੇ ਵੱਲੋਂ ਆਖਿਆ ਜਾ ਰਿਹਾ ਕੱਸੀ ਨੂੰ ਲੈ ਕੇ ਬ- ਕਾਫੀ ਵਿਵਾਦ ਹੋ ਰਿਹਾ, ਜੇ ਕੱਸੀ ਖਾਲੀ ਵੀ ਸੂਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਮੇਰੀ ਜਿਹੜੇ ਸੁਖਬੀਰ ਆਪਣੇ ਮਾਈਸਰਖਾਨਾ ਸਾਹਿਬ ਐਮ ਐਲ ਏ ਨੇ, ਕੱਲ੍ਹ ਉਹਨਾਂ ਦੇ ਨਾਲ ਗੱਲ ਹੋਈ ਆ ਅਤੇ ਉਹ ਜਿਹੜਾ ਤਿੰਨਾਂ ਪਿੰਡਾਂ ਦਾ ਉਹ ਕੱਸੀ ਵਾਲਾ ਮਸਲਾ, ਕਿਉਂਕਿ ਪਿੱਛੋਂ ਕੱਸੀ ਬਣਦੀ ਆ, ਉਹਦੇ 'ਚ ਪਾਣੀ ਆ ਨਹੀਂ ਰਿਹਾ, ਸ਼ਾਇਦ ਕਿਤੇ ਟੁੱਟੀ ਵੀ ਹੋਣੀ ਆ, ਅਤੇ ਉਹਦਾ ਅੱਜ ਸ਼ਾਮ ਤੱਕ ਅਸੀਂ ਉਹਦਾ ਹੱਲ ਕਰਕੇ ਉਹਨਾਂ ਤਿੰਨਾਂ ਪਿੰਡਾਂ ਦੀ ਜਿਹੜੀ ਫਸਲ ਆ ਉਹਦੇ 'ਚੋਂ ਪਾਣੀ ਅੱਜ ਕਢਵਾ ਦੇਵਾਂਗੇ।